ਪਾਕਿਸਤਾਨ ਅਤੇ ਅਫਗਾਨਿਸਤਾਨ ਦੇ ਰਿਸ਼ਤੇ ਇਤਿਹਾਸਕ, ਜੰਗੀ ਅਤੇ ਭੂਗੋਲਿਕ ਸੰਦਰਭ ਵਿੱਚ ਬਹੁਤ ਗਹਿਰੇ ਅਤੇ ਜਟਿਲ ਹਨ। ਇਹ ਰਿਸ਼ਤੇ ਜ਼ਿਆਦਾਤਰ ਖੇਤਰੀ ਸੁਰੱਖਿਆ ਹਵਾਲੇ, ਰਾਜਨੀਤੀ ਅਤੇ ਸੱਤਾ ਸੰਘਰਸ਼ ਨਾਲ ਜੁੜੇ ਰਹੇ। ਇਸ ਸੰਦਰਭ ਵਿੱਚ ਕੁਝ ਮਹੱਤਵਪੂਰਨ ਨੁਕਤੇ। ਅਠਾਰਾਂ ਸੌ ਤਰਾਨਵੇਂ ਵਿੱਚ ਅੰਗਰੇਜ਼ ਸਰਕਾਰ ਨੇ ਪਾਕਿਸਤਾਨ, ਤਤਕਾਲੀ ਭਾਰਤ ਅਤੇ ਅਫਗਾਨਿਸਤਾਨ ਦੀ ਸਰਹੱਦ ਤੈਅ ਕੀਤੀ। ਅਫਗਾਨਿਸਤਾਨ ਕਦੇ ਵੀ ਡੁਰੰਡ ਰੇਖਾ ਨੂੰ ਸਵੀਕਾਰ ਨਹੀਂ ਕਰਦਾ, ਜੋ ਦੋਨਾਂ ਦੇ ਰਿਸ਼ਤਿਆਂ ਵਿੱਚ ਕਸ਼ਮਕਸ਼ ਦਾ ਮੁੱਖ ਕਾਰਨ ਹੈ। ਡੁਰੰਡ ਰੇਖਾ ਪਸ਼ਤੂਨ ਸਮੁਦਾਇ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਹੈ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਵਿੱਚ ਰਹਿਣ ਵਾਲੇ ਪਸ਼ਤੂਨਾਂ ਅਤੇ ਅਫਗਾਨਿਸਤਾਨ ਦੇ ਲੋਕਾਂ ਵਿੱਚ ਭਾਵਨਾਤਮਕ ਨਾਤਾ ਹੈ। ਪਾਕਿਸਤਾਨ ਨੇ ਅਮਰੀਕਾ ਅਤੇ ਪੂਰਬੀ ਮੁਲਕਾਂ ਨਾਲ ਮਿਲ ਕੇ ਸੋਵੀਅਤ ਯੁੱਧ ਵਿੱਚ ਅਫ਼ਗਾਨ ਮੁਜਾਹਿਦੀਨ ਦੀ ਮਦਦ ਕੀਤੀ। ਇਸ ਦਿਨ ਪਾਕਿਸਤਾਨ ਵਿੱਚ ਮਿਲੀਟੈਂਸੀ ਅਤੇ ਹਥਿਆਰ। ਪਾਕਿਸਤਾਨ ਨੇ ਅਫਗਾਨਿਸਤਾਨ ਵਿੱਚ ਤਾਲਿਬਾਨ ਦੇ ਸਥਾਪਨਾ ਵਿੱਚ ਭੂਮਿਕਾ ਨਿਭਾਈ। ਉੱਨੀ ਸੌ ਛਿਆਨਵੇਂ ਵਿੱਚ ਤਾਲਿਬਾਨ ਨੇ ਅਫਗਾਨਿਸਤਾਨ ਵਿੱਚ ਸੱਤਾ ਹਾਸਲ ਕੀਤੀ, ਪਰ ਇਹ ਰਿਸ਼ਤਾ ਬਾਅਦ ਵਿੱਚ ਤਣਾਅ ਦਾ ਕਾਰਨ ਬਣਿਆ। ਤਾਲਿਬਾਨ ਅਤੇ ਤਹਿਰੀਕ-ਏ-ਤਾਲਿਬਾਨ ਪਾਕਿਸਤਾਨ। ਅਫਗਾਨਿਸਤਾਨ ਦੀ ਧਰਤੀ ਤੋਂ ਟੀਟੀਪੀ ਪਾਕਿਸਤਾਨ ਵਿਰੁੱਧ ਹਮਲੇ ਕਰਦਾ ਹੈ, ਜਿਸ ਕਾਰਨ ਪਾਕਿਸਤਾਨ ਅਫਗਾਨਿਸਤਾਨ ਦੇ ਤਾਲਿਬਾਨ ਸਰਕਾਰ ਨੂੰ ਦੋਸ਼ ਲਗਾਉਂਦਾ ਹੈ। ਡੁਰੰਡ ਰੇਖਾ 'ਤੇ ਰਾਹੇ-ਬਗਾਹੇ ਫੌਜੀ ਝੜਪਾਂ ਹੁੰਦੀਆਂ ਰਹਿੰਦੀਆਂ ਹਨ। ਦੋ ਹਜ਼ਾਰ ਬਾਈ ਤੇਈ ਵਿੱਚ ਵੀ ਅਨੇਕਾਂ ਵਾਰ ਇਹ ਟਕਰਾਅ ਦੀਆਂ ਖ਼ਬਰਾਂ ਆਈਆਂ। ਦੋ ਹਜ਼ਾਰ ਇੱਕੀ ਵਿੱਚ ਅਫਗਾਨਿਸਤਾਨ ਵਿੱਚ ਤਾਲਿਬਾਨ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਪਾਕਿਸਤਾਨ ਨੇ ਆਰੰਭ ਵਿੱਚ ਸਮਰਥਨ ਕੀਤਾ, ਪਰ ਹੁਣ ਟੀਟੀਪੀ ਹਮਲਿਆਂ ਦੇ ਵਧਣ ਨਾਲ ਦੋਵਾਂ ਦੇ ਰਿਸ਼ਤੇ ਖਰਾਬ ਹੋ ਰਹੇ ਹਨ। ਦੋਹਾਂ ਦੇ ਰਿਸ਼ਤਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਈ ਵਾਰ ਕੀਤੀ ਗਈ। ਦੋਵਾਂ ਦੇਸ਼ਾਂ ਨੇ ਵਪਾਰ ਅਤੇ ਸਾਂਝੇ ਸੁਰੱਖਿਆ ਮਿਸ਼ਨਾਂ ਲਈ ਕਦਮ ਚੁੱਕੇ ਹਨ। ਅਫਗਾਨਿਸਤਾਨ 'ਚ ਅਸਥਿਰਤਾ, ਭਾਰਤ ਨਾਲ ਪਾਕਿਸਤਾਨ ਦੇ ਰਿਸ਼ਤੇ ਅਤੇ ਅੰਤਰਰਾਸ਼ਟਰੀ ਸਿਆਸਤ ਦੋਨਾਂ ਦੇ ਰਿਸ਼ਤਿਆਂ ਨੂੰ ਪ੍ਰਭਾਵਿਤ ਕਰਦੇ ਹਨ। ਪਾਕਿਸਤਾਨ ਆਪਣੀ ਪੱਛਮੀ ਸਰਹੱਦ 'ਤੇ ਕੇਂਦਰ ਬਣਾ ਰਿਹਾ ਹੈ, ਜਦਕਿ ਅਫਗਾਨਿਸਤਾਨ ਇਸ ਦਾ ਵਿਰੋਧ ਕਰਦਾ ਹੈ। ਪਾਕਿਸਤਾਨ ਅਤੇ ਅਫਗਾਨਿਸਤਾਨ ਦੇ ਰਿਸ਼ਤੇ ਕਦੇ ਵੀ ਭਰੋਸੇਯੋਗ ਨਹੀਂ ਰਹੇ। ਇਤਿਹਾਸ, ਜੰਗੀ ਸਥਿਤੀਆਂ ਅਤੇ ਭੂਗੋਲ ਦੇ ਕਾਰਨ ਦੋਨਾਂ ਦੇ ਸੰਬੰਧ ਅਜੇ ਵੀ ਬਹੁਤ ਜਟਿਲ ਹਨ।